ਐਵੇਂ ਪੂਛ ਨੂੰ ਅੱਗ ਲੱਗੀ ਲੋਕਾਂ ਦੀ, ਕਣਕ ਬੀਜ ਲਓ, ਕਣਕ ਬੀਜ ਲਓ, ਕਣਕ ਲੇਟ ਹੋ ਗਈ, ਕਣਕ ਲੇਟ ਹੋ ਗਈ। ਭੈਣ ਨੂੰ ਤੁਹਾਡੀ ਨੂੰ, ਹੋ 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 ਹੋ। ਮਿੱਤਰੋ, ਬੜੀ ਤਗੜੀ ਗਲਤੀ ਹੋ ਜਾਣੀ ਸੀ, ਸੱਚੀ ਕਹਿਣਾ ਮੈਂ, ਬੜੀ ਤਗੜੀ। ਸ਼ੁਕਰ ਕਰਦਾ ਮੈਂ ਮਾਲਕ ਦਾ ਸ਼ੁਕਰ ਵੀ ਜਿਹੜਾ ਮੇਰਾ ਮੌਕੇ ਤੇ ਦਿਮਾਗ ਕੰਮ ਕਰ ਗਿਆ। ਮੈਂ ਸਪੈਸ਼ਲ ਸਾਡਾ ਵੀਰ ਕੋਈ ਲੱਗਿਆ ਬਿਜਲੀ ਬੋਰਡ 'ਚ, ਮੈਂ ਉਹਨੂੰ ਪੁੱਛਿਆ ਵੀ ਰਾਤ ਨੂੰ ਲਾਈਟ ਆਊਗੀ? ਉਹ ਕਹਿੰਦਾ ਵੀਰ ਨਹੀਂ ਆਉਣੀ, ਰਾਤ ਨੂੰ ਲਾਈਟ ਨਹੀਂ ਆਉਣੀ। ਫਿਰ ਵੀ ਮੈਂ ਸੋਚਿਆ, ਵੈਸੇ ਮੈਂ ਇੱਧਰ ਛੱਡਿਆ ਸੀ ਪਹਿਲਾਂ, ਇੱਧਰ ਛੱਡਿਆ ਸੀਗਾ ਮੋਟਰ, ਇੱਧਰ ਛੱਡੀ ਸੀ। ਇਹ ਮੈਂ ਕਿਉਂ ਕਹੀ ਹੈ ਨਾ ਵੀ ਜੇਕਰ ਕਿਤੇ ਮੈਂ ਰਾਤ ਮੋਟਰ ਇੱਧਰ ਛੱਡ ਜਾਂਦਾ, ਮੈਂ ਸੋਚਦਾ ਵੀ ਲਾਈਟ ਨਹੀਂ ਆਉਣੀ ਤੇ ਇਹਨੇ ਫੁੱਲ ਡਟਿਆ ਜਾਣਾ ਸੀ ਤੇ ਟੁੱਟ ਕੇ ਪਾਣੀ ਨਾਲ ਗੁਆਂਢੀਆਂ ਦੇ ਪੈ ਜਾਣਾ ਸੀ, ਜਿੰਨੇ ਵਿਚਾਰੇ ਨੇ ਵਾਹਣ ਬਣਾ ਕੇ ਰੱਖਿਆ, ਤਿਆਰ ਕਰਕੇ ਰੱਖਿਆ। ਉਹਨੇ ਅੱਜ ਕਣਕ ਬੀਜਣੀ ਆ ਤਿੰਨ ਸੌ ਸਤਾਈ, ਉਹਦੇ ਪੈ ਜਾਣਾ ਸੀਗਾ। ਮੈਂ ਤਾਂ ਸ਼ੁਕਰ ਕਰਦਾ, ਸ਼ੁਕਰ ਮਾਲਕ ਦਾ ਸ਼ੁਕਰ ਕਰਦਾ ਵੀ ਮੇਰਾ ਦਿਮਾਗ ਕੰਮ ਕਰ ਗਿਆ। ਮੈਂ ਸੋਚਿਆ ਵੀ ਮੱਲੀ ਸਿਆਂ ਜੇਕਰ ਲਾਈਟ ਆ ਗਈ, ਆ ਫੱਟੀ ਲਾ ਦੇ ਤੇ ਉਧਰ ਨੱਕਾ ਕਰ ਜਾ, ਮੰਨ ਜਾ ਮੇਰੀ ਗੱਲ। ਤਾਂ ਮਿੱਤਰੋ ਮੈਂ ਆਹ ਫੱਟੀ ਲਾ ਗਿਆ ਤੇ ਉਧਰ ਨੱਕਾ ਕਰ ਗਿਆ ਤੇ ਉਹ ਛੱਡ ਗਿਆ ਮੈਂ ਸੁੱਚ ਆਟੋਮੈਟਿਕ। ਮੈਂ ਕਿਹਾ ਵੀ ਜੇ ਆ ਗਈ ਤੇ ਭਰ ਜੂਗਾ, ਤੇ ਮਾਲਕ ਨੇ ਬੜਾ ਸਵਾਰਿਆ, ਸੱਚੀ ਦਿਮਾਗ ਮੌਕੇ ਤੇ ਕੰਮ ਕਰ ਗਿਆ। ਠੀਕ ਹੈ ਕਿ ਨਹੀਂ? ਆਹ ਦੋ ਕਿੱਲੇ ਮਿੱਤਰੋ ਡੱਟ ਤੇ ਨੇ ਡੱਟ, ਮੈਂ ਤੁਹਾਨੂੰ ਵਿਖਾ ਦਿੰਦਾ। ਸੱਚੀ ਕਹਿਣਾ, ਜੇ ਕਿਤੇ ਮੈਂ ਇੱਧਰ ਐਂ ਹੀ ਛੱਡ ਜਾਂਦਾ, ਵੇਸਲਾ ਹੋ ਜਾਂਦਾ। ਘੱਟੋ ਘੱਟ ਮਿੱਤਰੋ ਮੈਂ ਰਾਤ ਦਸ ਵਜੇ ਆਇਆ, ਮੇਰੇ ਦਸ ਵਜੇ ਦਿਮਾਗ 'ਚ ਆਈ ਵੀ ਮੈਂ ਕਿਹਾ ਮੱਲੀ ਸਿਆਂ ਜੇ ਲਾਈਟ ਆ ਗਈ ਨਾ, ਮਨਜੀਤ ਵਿਚਾਰੇ ਨੇ ਵਾਹਣ ਤਿਆਰ ਰੱਖਿਆ ਤੇ ਉਹਦੇ ਵਧੋ ਵਧੀ ਪਾਣੀ ਪੈ ਜਾਣਾ ਜੇ ਜ਼ਿਆਦਾ ਮੋਟਰ ਨੇ, ਕਿਉਂਕਿ ਮੋਟਰ ਘੱਟੋ ਘੱਟ ਸੱਤ ਅੱਠ ਘੰਟੇ ਤਾਂ ਚੱਲੀ ਹੋਣੀ ਰਾਤ, ਹਨਾ। ਤਾਂ ਸ਼ੁਕਰ ਕਰਦੇ ਆ ਮਾਲਕ ਦਾ ਵੀ ਰਾਤ ਦਸ ਵਜੇ ਉੱਠ ਕੇ ਆ ਗਿਆ ਠੰਡ 'ਚ ਤੇ ਕੁਛ ਪੱਲੇ ਪੈ ਗਿਆ, ਹਨਾ। ਦੋ ਕਿੱਲੇ ਵੀ ਭਰ ਗਏ ਤੇ ਗਵਾਂਢੀ ਵੀ ਬਚ ਗਿਆ। ਹੁਣ ਦਿਨੇ ਦਿਨੇ ਲਾਈਟ ਆਊਗੀ ਤੇ ਗਵਾਂਢੀ ਨਾਲ ਦਾ ਵਾਹਣ ਭਰ ਦਾਂਗੇ, ਕੁਛ ਇਹਦੇ ਚੋਂ ਕੱਢ ਕੇ ਭਰ ਦਾਂਗੇ। ਇਸ ਕਰਕੇ ਮਿੱਤਰੋ ਜਦੋਂ ਵੀ ਕੋਈ ਆਂਢ ਗੁਆਂਢ ਵਾਹਣ ਤਿਆਰ ਹੋਵੇ, ਕਣਕ ਬੀਜਣੀ ਹੋਵੇ, ਤੁਸੀਂ ਰੌਣੀ ਕਰਨੀ ਹੋਵੇ ਤਾਂ ਮੇਰਾ ਵੀਰ ਖਿਆਲ ਜ਼ਰੂਰ ਕਰ ਲਿਆ ਕਰੋ, ਕਿਉਂਕਿ ਅਗਲੇ ਨੇ ਮਿਹਨਤ ਕੀਤੀ ਹੁੰਦੀ ਆ, ਬਹੁਤ ਔਖੀ ਬੱਤਰ ਆਊਗੀ। ਬਾਕੀ ਕਈਆਂ ਦੇ ਸਵਾਲ ਹੋਣੇ, ਮੱਲੀ ਸਾਹਿਬ ਲੋਕਾਂ ਨੇ ਤਾਂ ਕਣਕਾਂ ਬੀਜ ਵੀ ਲਈਆਂ ਤੇ ਕਈਆਂ ਦੀਆਂ ਉੱਗ ਵੀ ਪਈਆਂ ਤੇ ਆਪਾਂ ਅਜੇ ਬੱਤਰ ਹੀ ਕਰਦੇ ਫਿਰਦੇ ਹਾਂ। ਤੇ ਮਿੱਤਰੋ ਇਸ ਦੇ ਪਿੱਛੇ ਵੀ ਇੱਕ ਕਾਰਨ ਆ, ਕਿਉਂਕਿ ਰੇਟ ਲੈਂਦੇ ਲੈਂਦੇ ਦੇਰੀ ਕਰ ਲਈ, ਮੁੱਛਲ ਨੇ ਵੀ ਘਾਟਾ ਪਾਤਾ। ਉਧਰੋਂ ਮੈਂ ਸੋਚਿਆ ਯਾਰ ਵੀ ਜੇ ਰੌਣੀ ਨਾ ਕੀਤੀ, ਇਦਾਂ ਬੀਜਦੇ ਆ, ਕੱਲ੍ਹ ਨੂੰ ਉੱਗੀ ਨਾ, ਫਿਰ ਨੀਵੇਂ ਹੋ ਹੋ ਕੇ ਵੇਖਾਂਗੇ ਵੀ ਅਜੇ ਨਿਕਲੀ ਕਿ ਨਹੀਂ ਨਿਕਲੀ। ਉਹ ਕੰਮ ਮੈਂ ਨਹੀਂ ਕਰਨਾ। ਮੈਂ ਕਿਹਾ ਯਾਰ ਅੱਗੇ ਵੀ ਲੋਕ ਕਿੱਥੇ ਮਾਘੀ ਵੇਲੇ ਤੱਕ ਕਣਕਾਂ ਬੀਜਦੇ ਰਹਿੰਦੇ ਸੀ ਬਾਈ ਜੀ, ਮਾਘੀ ਤੱਕ ਕਣਕਾਂ ਬੀਜਦੇ ਰਹਿੰਦੇ ਸੀ। ਆ ਗੁਰੂਆ ਦਸੰਬਰ ਦੀ ਇੱਕ ਤੋਂ ਪਹਿਲਾਂ ਪਹਿਲਾਂ ਤਾਂ ਬੀਜ ਦਿਆਂਗੇ, ਹੈਂ, ਕਿੱਥੇ ਮਾਰਚ ਅਪ੍ਰੈਲ, ਤੇਰਾਂ ਅਪ੍ਰੈਲ ਨੂੰ ਵੱਢਣੀ ਆ। ਦਸੰਬਰ, ਜਨਵਰੀ, ਫਰਵਰੀ, ਮਾਰਚ, ਚਾਰ ਮਹੀਨਿਆਂ 'ਚ ਕਣਕ ਦੱਸ ਪੱਕੂਗੀ ਨਾ। ਐਵੇਂ ਪੂਛ ਨੂੰ ਅੱਗ ਲੱਗੀ ਲੋਕਾਂ ਦੀ, ਕਣਕ ਬੀਜ ਲਓ, ਕਣਕ ਬੀਜ ਲਓ, ਕਣਕ ਲੇਟ ਹੋ ਗਈ, ਕਣਕ ਲੇਟ ਹੋ ਗਈ। ਮੈਂ ਕਿਹਾ ਵੀ ਮਿੱਤਰਾ, ਬੀਜਾਂਗੇ ਤਾਂ ਰੌਣੀ ਕਰਕੇ ਬੀਜਾਂਗੇ। ਪਿਛਲੀ ਵਾਰੀ ਸਾਡੇ ਪਿੰਡ ਵੀਰ ਸੀਸੇ ਨੇ ਵੀਹ ਕਿੱਲੇ ਕਣਕ ਬੀਜੀ, ਬਿਨਾਂ ਰੌਣੀ ਤੋਂ ਬੀਜਤੀ, ਥੱਲੇ ਵੱਤ ਸੀ। ਤਾਂ ਮਿੱਤਰੋ ਵੀਹ ਦੇ ਵੀਹ ਕਿੱਲੇ ਚ ਇਸ ਤਰ੍ਹਾਂ ਨਹੀਂ ਹੋਈ, ਸਾਰੇ ਹੀ ਕਣਕ ਦਾ ਸੀਜ਼ਨ ਉਹ ਜ਼ੀਰੋ ਡਰਿੱਲ ਲੈ ਕੇ ਤੁਰਿਆ ਫਿਰਿਆ, ਵਿੱਚ ਵਿੱਚ ਦੌਗੀਆਂ ਰਹਿ ਗਈਆਂ। ਇਸ ਕਰਕੇ ਆਪਾਂ ਦਾ ਰਿਸਕ ਲੈਂਦੇ ਨਹੀਂ। ਬਾਕੀ ਬਾਈ ਜੀ ਮਾਲਕ ਨੇ ਸਵਾਰਿਆ। ਇੱਧਰ ਵਾਹਣ ਉੱਚਾ ਸੀ, ਗੁਆਂਢੀਆਂ ਨੇ ਰੌਣੀ ਨਹੀਂ ਕਰਨੀ। ਚੱਲ ਇਹ ਤਾਂ ਆਪਾਂ ਨੂੰ ਫੇਰ ਵੀ ਮੈਨੂੰ ਆਈਡੀਆ ਸੀ ਵੀ ਇੱਧਰ ਤਾਂ ਨਹੀਂ ਪਾਣੀ ਪੈਂਦਾ, ਪਰ ਇਹ ਲਈ ਆਪਾਂ ਆਣ ਕੇ ਬੰਦ ਕਰਦੇ ਆਂ। ਪਹਿਲਾਂ ਉੱਧਰ ਪਾਣੀ ਛੱਡ ਆਈਏ, ਹੈਂ, ਕਿ ਪਹਿਲਾਂ ਬੰਦ ਹੀ ਕਰ ਦਈਏ ਯਾਰ, ਬੰਦ ਹੀ ਕਰ ਦਈਏ। ਬੰਦ ਆ ਜੀ, ਟਰਾਲੇ ਟੱਪੇ ਸੀ ਇੱਥੋਂ। ਹਾਂਜੀ, ਬਾਈ ਵੀ ਮਾਰ ਗਏ ਚੁੰਝੂ ਛੁੰਝੂ। ਹੈਂ, ਡੱਟ ਤਾਂ ਮੋਟਰ ਨੇ ਦਿੱਤਾ ਰਾਤ ਫੁੱਲ ਵਾਣ, ਮੈਨੂੰ ਲੱਗਦਾ ਵੀ ਅੱਧਾ ਕੁ ਵਾਣ ਪਰਲਾ ਹੋ ਜਾਊਗਾ ਨਾ। ਦੋ ਕਿੱਲੇ ਫੁੱਲ ਹੋ ਗਏ, ਦੋ ਕਿੱਲੇ ਰਹਿ ਗਏ ਮਿੱਤਰੋ ਆਪਣੇ। ਲਓ ਵੀ ਮਿੱਤਰੋ, ਕਿਆਰਾ ਲੱਗ ਗਿਆ ਬੰਨੇ। ਹਾਂਜੀ ਮਿੱਤਰੋ, ਤਰੀਕ ਹੋ ਗਈ ਆ ਸਤਾਰਾਂ ਤੇ ਸਹਿ ਭਲਾ ਕਰੇ ਅੱਜ ਤਰੀਕ ਸਤਾਰਾਂ ਤੇ ਘੱਟੋ ਘੱਟ ਵੀ ਲਾ ਲਾ ਵੀ ਸਤਾਈ, ਇੱਕ ਤੋਂ ਪਹਿਲਾਂ ਪਹਿਲਾਂ ਤਾਂ ਬੀਜ ਹੀ ਦਿਆਂਗੇ। ਤੇਰਾਂ ਦਿਨ ਬਹੁਤ ਹੁੰਦੇ ਬਾਈ ਜੀ ਵੱਤਰ ਵਾਸਤੇ, ਹਨਾ। ਸੁਪਰ ਸੀਡਰ ਨਾਲ ਬੀਜਣੀ ਆ ਬਾਈ ਜੀ, ਸੁਪਰ ਸੀਡਰ ਨਾਲ ਬੀਜਣੀ ਆ। ਤੇ ਸਹਿ ਭਲਾ ਕਰੇ ਤੁਹਾਡਾ ਜੀ ਵੀ ਆਪਾਂ ਪਹਿਲਾਂ ਮਾਰਾਂਗੇ ਤਵੀਆਂ, ਉਸ ਤੋਂ ਪਹਿਲਾਂ ਮਾਰਾਂਗੇ ਆਪਾਂ ਤਹਿ ਤੋੜ ਹਲ, ਜੇ ਮਿਲ ਗਏ ਤਾਂ ਤਹਿ ਤੋੜ ਤਹਿ ਤੋੜ ਹਲ ਮਾਰਨੇ ਆ, ਉਸ ਤੋਂ ਬਾਅਦ ਮਾਰਾਂਗੇ ਤਵੀਆਂ। ਹਾਂਜੀ, ਤੇ ਫਿਰ ਬੀਜਾਂਗੇ ਸੁਪਰ ਸੀਡਰ ਨਾਲ। ਇਹ ਆਪਣਾ ਕੰਮ ਆ ਜੀ। ਬਾਕੀ ਦੇਖ ਸਕਦੇ ਜੇ ਕਿਆਰਾ ਨੱਕੋ ਨੱਕ ਹੋ ਗਿਆ। ਆਹ ਤਾਂ ਸਲਾਬ ਨਾਲ ਚੜ੍ਹੀ ਜਾਊ ਪਾਣੀ ਇੱਥੇ, ਹਨਾ। ਹੁਣ ਇਹਦੇ ਉੱਤੇ ਮੱਲੀ ਸਿਆਂ ਤੂੰ ਕੀ ਚੜਾਉਣਾ, ਆਹ ਤਾਂ ਸਲਾਬ ਨਾਲ ਚੜ੍ਹ ਜੂ ਤੇ ਛੱਡ ਦੇ ਮੇਰਾ ਸ਼ੇਰ ਉੱਥੋਂ। ਤੇ ਬਾਕੀ ਵੀਡੀਓ ਚੰਗੀ ਲੱਗੀ ਮਿੱਤਰੋ, ਸ਼ੇਅਰ ਜ਼ਰੂਰ ਕਰਦੇ ਆ ਜੀ। ਬਚ ਗਏ ਆ, ਸ਼ੁਕਰ ਆ ਮਾਲਕ ਦਾ ਦਿਮਾਗ ਕੰਮ ਕਰ ਗਿਆ ਮੌਕੇ ਤੇ, ਨਹੀਂ ਤਾਂ ਗੁਆਂਢੀਆਂ ਦਾ ਬਣਿਆ ਬਣਾਇਆ ਵਿਆਹਣ ਖਰਾਬ ਕਰ ਦੇਣਾ ਸੀ ਆਪਾਂ ਮਿੱਤਰਾ।